ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਨਿੰਬੂ, ਮਿਰਚਾਂ, ਅਦਰਕ ਦਾ ਬਿਨਾਂ ਤੇਲ ਤੋਂ ਅਚਾਰ। ਹਾਂਜੀ, ਨਿੰਬੂ, ਇਹ ਸਾਰੀਆਂ ਚੀਜ਼ਾਂ ਨੂੰ ਮੈਂ ਧੋ ਲਿਆ, ਸੁਕਾ ਲਿਆ। ਹੁਣ ਆਪਾਂ ਨੇ ਕੱਟਣੀਆਂ ਹੀ ਆ। ਅੱਧਾ ਕਿਲੋ ਨਿੰਬੂ, ਪਾਈਆ ਮਿਰਚਾਂ, ਪਾਈਆ ਅਦਰਕ। ਨਿੰਬੂਆਂ ਦੇ ਆਪਾਂ ਛੋਟੇ ਛੋਟੇ ਪੀਸ ਕਰਾਂਗੇ। ਇੱਕ ਨਿੰਬੂ ਦੇ 8 ਪੀਸ। ਸਰਦੀਆਂ ਦਾ ਮੌਸਮ ਆ, ਨਿੰਬੂ ਵੀ ਤਾਜ਼ੇ ਮਿਲ ਜਾਂਦੇ ਆ, ਅਦਰਕ ਵੀ ਤਾਜ਼ਾ, ਬਿਨਾਂ ਧਾਗੇ ਤੋਂ ਅਦਰਕ। ਆਪਾਂ ਇਹਨਾਂ ਨੂੰ ਇੱਦਾਂ ਹੀ ਕੱਟ ਲਵਾਂਗੇ ਛੋਟੇ ਛੋਟੇ ਪੀਸ। ਮਿਰਚ ਜਿਹੜੀ ਆ ਉਹਦੀ ਡੰਡੀ ਉਤਾਰ ਕੇ ਵਿਚਾਲਿਓਂ ਕੱਟ ਲਾ ਕੇ 4 ਪੀਸ ਇਹਦੇ ਕਰ ਦੇਣੇ ਆਪਾਂ। ਵੱਡੀਆਂ ਨੇ ਮਿਰਚਾਂ ਮੇਰੇ ਕੋਲ। ਜਿਹੜੀਆਂ ਛੋਟੀਆਂ ਮਿਰਚਾਂ ਹੁੰਦੀਆਂ ਉਹਦੀਆਂ ਡੰਡੀਆਂ ਤੋੜ ਕੇ ਬਸ ਵਿਚਾਲੇ ਥੋੜ੍ਹਾ ਜਿਹਾ ਕੱਟ ਟੱਕ ਜਿਹਾ ਲਾ ਕੇ ਕੱਟ ਕੇ ਉੱਦਾਂ ਵੀ ਪਾ ਸਕਦੇ ਹਾਂ ਆਪਾਂ ਮਿਰਚ ਨੂੰ। ਆਪਣੇ ਕੋਲ ਵੱਡੀਆਂ ਸੀਗੀਆਂ ਅਤੇ ਆਪਾਂ ਦੋ ਦੋ ਪੀਸ ਕਰ ਲਏ। ਅਦਰਕ ਨੂੰ ਵੀ ਆਪਾਂ ਛਿੱਲ ਕੇ ਆਪਾਂ ਲੰਬੇ ਲੰਬੇ ਪੀਸ ਕਰ ਲਵਾਂਗੇ। ਹਾਂਜੀ, ਆਪਾਂ ਸਾਰਿਆਂ ਨੂੰ ਹੁਣ ਚੀਜ਼ਾਂ ਨੂੰ ਕੱਟ ਲਿਆ। ਹੁਣ ਇਹਦੇ ਵਿੱਚ ਜ਼ਿਆਦਾ ਮਸਾਲੇ ਨਹੀਂ ਪੈਂਦੇ, ਤੇਲ ਨਹੀਂ ਪੈਂਦਾ। ਬਸ ਆਪਾਂ ਇੱਕ ਹੁਣ ਡੋਂਗੇ ਵਿੱਚ ਸਾਰੇ ਕੱਟਿਆ ਹੋਇਆ ਤਿੰਨੇ ਚੀਜ਼ਾਂ ਨੂੰ ਪਾ ਦੇਵਾਂਗੇ।
ਇਹਦੇ ਵਿੱਚ ਆਪਾਂ ਨੇ ਇਹ ਕਿੱਲੋ ਆ ਚੀਜ਼, ਇਹ ਯਾਨੀ ਕਿ ਅੱਧਾ ਕਿੱਲੋ ਨਿੰਬੂ, ਪਾਈਆ ਅਦਰਕ, ਪਾਈਆ ਮਿਰਚਾਂ, ਸਾਰੀ ਮਿੱਟੀ ਪੂਰਾ ਤਿੰਨੇ ਕੁਛ 1 ਕਿੱਲੋ ਆ। ਇਹ 'ਚ ਆਪਾਂ ਨੇ 2 ਸਰਵ ਸਪੂਨ ਜਿਹੜੇ ਹੁੰਦੇ ਆ ਨਮਕ ਦੇ ਪਾਏ ਆ। ਤੇ ਦੇਗੀ ਮਿਰਚ ਪਾ ਦੇਣੀ ਹੈ ਇਹਦੇ ਵਿੱਚ। ਅੱਧਾ ਚਮਚ ਪਾਇਆ ਮੈਂ ਸਰਵ ਸਪੂਨ ਦਾ, ਅੱਧਾ ਚਮਚ। ਥੋੜ੍ਹੀ ਜਿਹੀ ਹਲਦੀ ਪਾ ਦਿਓ, ਥੋੜ੍ਹੀ ਜਿਹੀ ਬਸ, ਜਿੱਦਾਂ ਬੇਮਲੂਮੀ ਜਿਹੀ ਥੋੜ੍ਹੀ ਜਿਹੀ, ਇੱਕ ਚਮਚ ਚੋਂ ਚੌਥਾ ਹਿੱਸਾ। ਤੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਅਜਮੈਣ ਵੀ ਪਾਵਾਂਗੇ। ਇਹਨੂੰ ਮਿਲਾ ਲਈਏ ਪਹਿਲਾਂ। ਹਲਦੀ, ਨਿੰਬੂਆਂ 'ਚੋਂ ਆਪਣੇ ਆਪ ਹੀ ਰਸਾ ਜਿਹਾ ਨਿਕਲ ਜਾਣਾ ਜਦੋਂ ਆਪਾਂ ਨਮਕ ਪਾਇਆ ਉਹਦੇ ਨਾਲ, ਰਸੇ ਦੇ ਨਾਲ। ਆਪਣੇ ਅਦਰਕ 'ਤੇ ਵੀ ਖੱਟਾ ਮਿੱਠਾ ਬਣ ਜਾਊਗਾ ਖੱਟਾ, ਅਤੇ ਮਿਰਚ ਵੀ ਆਪਣੀ ਖੱਟੀ ਮਿੱਠੀ ਬਣ ਜਾਊਗੀ। ਨਿੰਬੂ ਦੇ ਰਸ ਦੇ ਨਾਲ ਹੀ ਇਹਨਾਂ ਤਿੰਨਾਂ ਚੀਜ਼ਾਂ ਦੇ ਵਿੱਚ ਫਲੇਵਰ ਆਉਣਾ ਵਾ। ਅਜਮੈਣ ਥੋੜ੍ਹੀ ਜਿਹੀ ਪਾ ਦੇਵਾਂਗੇ, ਥੋੜ੍ਹੀ ਜਿਹੀ ਸੁੰਡ ਪਾਈ ਆ ਬੇਮਲੂਮੀ ਜਿਹੀ। ਬਸ ਆਪਣਾ ਅਚਾਰ ਇੱਦਾਂ ਮਿਲਾ ਦੇਣਾ ਵਾ। ਆਪਣਾ ਅਚਾਰ ਬਣ ਕੇ ਬਣਨ ਨੂੰ 3-4 ਦਿਨ ਲੱਗਣਗੇ ਅਤੇ ਰੋਜ਼ ਹਿਲਾਉਂਦੇ ਰਹਿਣਾ ਅਚਾਰ ਨੂੰ। ਹਾਂਜੀ, ਮੇਰੀ ਵੀਡੀਓ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ।